ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੁਨ ਆਸਰੇ ਮਹੱਲਾ ਪੰਜੋਰਾ ਔਖੀ ਘੜੀ ਕਣ ਦੇ ਆਪਨਾ ਬਿਰਜ ਸਮਲ ਹਾਥ ਦੇ ਰਾਖ ਆਪਣੇ ਕੋ ਸਾਸ ਸਾਸ ਪ੍ਰਤੀ ਪਲ ਕੀ ਘੜੀ ਨ ਦੇਖਣ ਦੇਈ ਆਪਣਾ ਬਿਰਦ ਸਮਲ ਹਾਚ ਦੇ ਰੱਖ ਆਪਣੇ ਕੋ ਸਾਸ ਸਾਸ ਪ੍ਰਤ ਪਲ ਸਾ ਨਾ ਗਰਹਿਓ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਹਾਈ ਮੇਨ ਬਿਨਾਸ ਕੋ ਸਾਹਿਬ ਕੇ ਅਚਰਜ ਦੇਖ ਬਡਾਈ ਹਰਿ ਸਿਮਰਿ ਸਿਮਰ ਆਨੰਦ ਤਰਨ ਮਨਕ ਰਾਮ ਪੂਰਨ ਕੈ ਜੁਰਖਾਈ ਸੋ ਬੇ ਸਾਹਿਬ ਕੇ ਅਚਰਜ ਦੇਖ ਗਡਾਈ ਹਰਿ ਸਿਮਰ ਸਿਮਰ ਆਨੰਦ ਕਰ ਨਾਨਕ ਹਾਲਸਾ ਵਾਹ ਗੁਰੂ ਜੀ ਕੀ ਫਤਿਹ ਤੁਮਾ ਸ੍ਰੀ ਮਹੱਲਾ ਪੰਜਵੈ ਔਖੀ ਘੜੀ ਨਾ ਦੇਖਣ ਜਾਈ ਆਪਣਾ ਬਿਰਦ ਸਮਲ ਹਾਥ ਦੇ ਰੱਖ ਆਪਣੇ ਕਾ ਸਾਸ ਸਾਸ ਪ੍ਰਤਪੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ